ਹਾਂ ਵੀ ਦੋਸਤੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਣਾ Raju Bholu waliya. ਉਮੀਦ ਆ ਸਾਰੇ ਠੀਕ ਹੋਣਗੇ। ਤੇ ਜਿਹੜਾ ਹੜ੍ਹਾਂ ਦਾ ਪਾਣੀ ਆ, ਉਹ ਥੋੜ੍ਹਾ ਜਿਹਾ ਘਟ ਗਿਆ। ਤੇ ਇੱਕ ਨਾ ਵਿੱਚ ਹੋਰ ਖਬਰ ਆਈ ਆ, ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਾ। ਪਿੱਛੇ ਫੋਟੋ ਆ ਜਿਹੜੀ ਹਨਾ ਚੱਲੀ ਜਾਂਦੀ ਆ। ਤੇ ਕਾਰਨ ਕੀ ਆ ਦੋਸਤੋ, ਕਿ ਇਹ ਬੰਦੇ ਕਹਿ ਰਹੇ ਆ ਕਿ ਨਾ ਵੱਜੇਗਾ ਬਾਂਸ, ਨਾ ਵੱਜੇਗੀ ਬੰਸਰੀ, पानी छोड़ दो, पहले पानी को इकट्ठा करो, बाद में छोड़ दो। कि इनका मतलब कि ना बजेगी बांसुरी, ना बजेगा बांस, है ना, ਤੇ ਰੁੜ੍ਹ ਜਾਏਂਗੇ। ਦੇਖੋ, ਇਹ ਦੁਨੀਆ ਨੂੰ ਬਣਾਉਣ ਵਾਲਾ ਜਿਹੜਾ, ਉਹ ਉਹੀ ਤੈਅ ਕਰ ਸਕਦਾ ਕਿਹਨੂੰ ਰੋੜ੍ਹਨਾ, ਕਿਹਨੂੰ ਰੱਖਣਾ ਤੇ ਕੀ ਇਹਦਾ ਹੱਲ ਕਰਨਾ। ਤੁਸੀਂ ਕੁਛ ਨਹੀਂ ਕਰ ਸਕਦੇ। ਰਹਿ ਗਈ ਗੱਲ ਪੰਜਾਬ ਤੋਂ ਤੁਹਾਨੂੰ ਚਿੜ ਕਾਹਦੀ ਆ? ਪੰਜਾਬ ਦੇ ਕਰਕੇ ਇਹ ਭਾਰਤ ਆ, ਇਹ ਤੁਸੀਂ ਭੁਲੇਖਾ ਕੱਢ ਦਿਓ ਮਨ ਚੋਂ। ਪੰਜਾਬ ਹੈਗਾ ਨਾ ਭਾਰਤ ਦੇ ਵਿੱਚ, ਤੇ ਭਾਰਤ ਦਾ ਨਾਮ ਸਾਰੀ ਦੁਨੀਆ 'ਚ ਗੂੰਜਦਾ। ਤੇ ਕਹਿਣ ਦੀਆਂ ਗੱਲਾਂ ਤੁਸੀਂ ਕਰਦੇ ਹੋ ਵੀ ਰੋੜ੍ਹ ਦਿਓਗੇ, ਰੋੜ੍ਹਨ ਵਾਲਾ ਤਾਂ ਅਜੇ ਤੱਕ ਕੋਈ ਜੰਮਿਆ ਹੀ ਨਹੀਂ। ਬੜੇ ਆਏ, ਬੜੇ ਗਏ, ਹਨਾ। ਗੱਲ ਆ ਦੋਸਤੋ ਐਂ ਵੀ ਤੁਹਾਨੂੰ ਚਿੜ ਕਾਹਦੀ ਆ ਪੰਜਾਬ ਨਾਲੋਂ? ਪੰਜਾਬ ਨੇ ਤੁਹਾਨੂੰ ਕੀ ਨਹੀਂ ਦਿੱਤਾ? ਪੰਜਾਬ ਤੇ ਆਫਤ ਆਈ, ਸਾਰਾ ਸੋਨਾ ਵੇਚ ਕੇ, ਹੈਂ, ਘਰ ਦੀਆਂ ਔਰਤਾਂ ਨੇ ਸੋਨਾ ਕੱਢ ਕੇ ਹੱਥ ਤੇ ਧਰਤਾ ਵੀ ਜਾਓ ਲੜਾਈ ਲੜ ਲਓ। 71 ਦੀ ਲੜਾਈ ਜੰਗ ਲੱਗੀ ਸਾਡੀ, ਉਦੋਂ ਸਾਡੇ ਸ਼ਹੀਦ ਹੋ ਗਏ ਸਾਰੇ। ਕਾਰਗਿਲ ਦੀ ਲੱਗੀ ਉਦੋਂ ਤਾਂ, ਜਿੰਨੀਆਂ ਲੜਾਈਆਂ ਹੋਈਆਂ ਇਸ ਵਾਰ ਦੇ ਵਿੱਚ, ਜਿੰਨੀਆਂ ਇਹ ਇੰਡੀਆ ਦੀਆਂ ਲੜਾਈਆਂ ਕਿਸੇ ਨਾਲ ਲੱਗੀਆਂ ਭਾਰਤ ਦੀਆਂ, ਤੇ ਸਾਰਿਆਂ ਤੋਂ ਅੱਗੇ ਕੌਣ ਸੀ? ਪੰਜਾਬੀ। ਪੰਜਾਬੀ ਕੌਮ ਇਹੋ ਜਿਹੀ ਆ, ਨਾ ਕਦੇ ਪਿੱਛੇ ਹਟੀ ਆ ਤੇ ਨਾ ਹਟਣਾ। ਤੁਹਾਡਾ ਹਸ਼ਰ ਇਹੋ ਜਿਹਾ ਹੋਣਾ ਕਿਸੇ ਦਿਨ ਕਿ ਤੁਸੀਂ ਫੇਰ ਪੰਜਾਬ 'ਚ ਹੀ ਆਉਣਾ ਮੁੜ ਕੇ ਕਿ ਸਾਡਾ ਸਾਥ ਦਿਓ ਜੀ, ਹੱਥ ਬੰਨ੍ਹ ਕੇ ਦਿਓਗੇ। ਪੰਜਾਬ ਦੇ ਨਾਲ ਪੰਜਾਬ ਦੇ ਲੋਕ ਬੜੇ ਆ, ਸਾਡੇ 'ਚ ਲੋਕਾਂ 'ਚ ਭਾਈਚਾਰਾ ਬਹੁਤ ਆ। ਜੇ ਪਾਕਿਸਤਾਨ ਨਾਲ ਜੰਗ ਲੱਗਦੀ ਆ ਤਾਂ ਸਾਰਿਆਂ ਤੋਂ ਪਹਿਲਾਂ ਜਿਹੜਾ ਸਾਡਾ ਪੰਜਾਬ ਵਿਚਾਲੇ ਬੈਠਾ ਹੈ, ਉਹਦੇ ਵਿੱਚ ਇੰਨਾ ਪਰੇਸ਼ਾਨੀ ਆਉਂਦੀ ਆ, ਵਿੱਚ ਕਿੰਨੇ ਬੰਬ ਡਿੱਗਦੇ ਆ, ਡਰੋਨ ਡਿੱਗਦੇ ਆ, ਹਨਾ। ਤੇ ਉਦੋਂ ਤਾਂ ਕੋਸ਼ਿਸ਼ ਕਰਦੇ, ਤੁਹਾਡੀ ਕੋਸ਼ਿਸ਼ ਪੂਰੀ ਆ ਕਿ ਪੰਜਾਬ ਨੂੰ ਕਿਵੇਂ ਨਾ ਕਿਵੇਂ ਪਾਣੀ ਨਾਲ ਜਾਂ ਕਾਹੇ ਨਾ ਕਾਹੇ ਨਾਲ ਰੋੜ੍ਹਿਆ ਜਾਵੇ। ਇਹ ਸਿਰਫ ਤੁਹਾਡੇ ਜਿਹੜੇ ਇਹੋ ਜਿਹੇ ਲੋਕ ਆ ਨਾ, ਇਹਨਾਂ ਦੇ ਕਰਕੇ ਆ। ਤੁਹਾਨੂੰ ਸ਼ਰਮ ਨਹੀਂ ਆਈ ਇਹੋ ਜਿਹੀ ਗੱਲ ਕਰਦਿਆਂ ਨੂੰ ਕਿ ਤੁਹਾਡਾ ਪੰਜਾਬ ਦੇ ਨਾਲ ਵੈਰ ਕੀ ਆ? ਇਹ ਤਾਂ ਖੁੱਲ੍ਹ ਕੇ ਦੱਸੋ। ਜਿਹੜੀਆਂ ਕੁੱਝੀਆਂ ਚਾਲਾਂ ਹੁੰਦੀਆਂ, ਜਿਹੜੇ ਕੁੱਝੀਆਂ ਚਾਲਾਂ ਲੋਕ ਚੱਲਦੇ, ਗੁੱਝੀਆਂ ਚਾਲਾਂ ਜਿਹਨੂੰ ਕਹਿੰਦੇ ਪਿੱਛੋਂ, ਹਨਾ, ਤੁਹਾਨੂੰ ਹਮੇਸ਼ਾ ਹੀ ਪਿੱਛੋਂ ਵਾਰ ਕਰਨ ਦੀ ਆਦਤ ਆ ਹਮੇਸ਼ਾ ਹੀ। ਜੇ ਤੁਹਾਨੂੰ ਲੱਗਦਾ ਹੈ ਕਿ ਵੀ ਤੁਹਾਡੇ ਨਾਲ ਕੋਈ ਵੈਰ ਆ, ਤੁਸੀਂ ਡਾਇਰੈਕਟ ਕਹਿ ਸਕਦੇ ਹੋ ਪੰਜਾਬੀਆਂ ਨੂੰ ਜਾਂ ਪੰਜਾਬ ਨੂੰ ਕਿ ਤੁਹਾਡੇ ਤੋਂ ਸਾਨੂੰ ਆਹ ਪ੍ਰੋਬਲਮ ਆ, ਆਹ ਪ੍ਰੋਬਲਮ ਆ। ਤੁਸੀਂ ਹਮੇਸ਼ਾ ਜਿਹੜਾ ਨਾ ਆਹ ਕੰਮ ਆ, ਤੁਹਾਡੇ ਵਾਸਤੇ ਬਹੁਤ ਵੱਡੀ ਗਲਤੀ ਆ ਕਿ ਜਿਹੜਾ ਤੁਸੀਂ ਪਿੱਛੋਂ ਵਾਰ ਕਰਦੇ ਹੋ। ਇਹ ਤੁਹਾਡੀਆਂ ਹੁਣ ਇਹ ਸਾਰੇ ਲੋਕ ਕਹਿ ਰਹੇ ਸੀ ਕਿ ਇਹ, ਕਈ ਲੋਕ ਇਹ ਕਹਿੰਦੇ ਸੀ ਕਿ ਇਹ ਰੱਬ ਦੀ ਕਰਨੀ ਆ, ਹਨਾ, ਚਲੋ ਕੋਈ ਗੱਲ ਨਹੀਂ, ਵੱਡੇ ਦਿਲ ਵਾਲੇ ਲੋਕ ਆ ਪੰਜਾਬ ਦੇ, ਸਾਰਾ ਕੁਝ ਰੁੜ੍ਹ ਵੀ ਜਾਂਦਾ ਤਾਂ ਵੀ ਰੋਟੀ ਖਵਾਉਂਦੇ ਆ। ਤੁਹਾਨੂੰ ਵੀ ਰੋਟੀ ਖਵਾਵਾਂਗੇ ਜਦੋਂ ਤੁਸੀਂ ਆਓਗੇ ਨਾ, ਤੁਹਾਡੇ ਕੋਈ ਇਹੋ ਜਿਹੀ ਵਕਤ ਪਿਆ ਤਾਂ ਤੁਹਾਨੂੰ ਵੀ ਰੋਟੀ ਪਾਣੀ ਮਿਲੂਗਾ। ਪਰ ਤੁਸੀਂ ਹਮੇਸ਼ਾ ਇਹ ਸੋਚਦੇ ਹੋ ਕਿ ਇਹ ਪੰਜਾਬ ਨੂੰ ਉਜਾੜਿਆ ਕਿਵੇਂ ਜਾਵੇ, ਕੀ ਕੀਤਾ ਜਾਵੇ। ਤੁਸੀਂ ਪਾਣੀ ਨਾਲ ਰੋੜ੍ਹਦੇ ਹੋ, ਕਿਤੇ ਤੁਸੀਂ ਕੁਛ ਛੱਡਦੇ ਹੋ, ਕਿਤੇ ਇਹ ਤੇ ਕੁਛ ਐਲੀਗੇਸ਼ਨ ਲਾ ਦਿੰਦੇ ਹੋ, ਫਿਰ ਤੁਸੀਂ ਖੁਦ ਕਰਕੇ ਹੀ ਕਹਿ ਦਿੰਦੇ ਹੋ ਕਿ ਪੰਜਾਬ ਜੀ ਨਸ਼ਿਆਂ ਦਾ ਹੜ੍ਹ ਆਇਆ ਪਿਆ। ਲਿਆਉਂਦਾ ਕੌਣ? ਸਰਕਾਰ ਕਿਹਦੀ? ਰੋਕਣੇ ਕਿਹਨੇ ਆ? ਤੇ ਸਾਡੇ ਬਿਨਾਂ ਗੱਲ ਤੋਂ ਪੰਜਾਬੀ ਮੁੰਡੇ ਆ ਜਿਹੜੇ ਵਿਚਾਰੇ, ਉਹਨਾਂ ਦੇ ਦੇਖੋ ਤੁਸੀਂ ਕੀ ਹਾਲ ਕਰਦੀਆਂ ਰਹਿੰਦੀਆਂ ਸਰਕਾਰਾਂ ਟਾਈਮ ਟਾਈਮ ਤੇ। ਕੁਝ ਤਾਂ ਬਾਹਰ ਹੀ ਨਿਕਲ ਗਏ। ਬਾਹਰ ਸਾਡੇ ਪੰਜਾਬ ਦੇ ਲੋਕ, ਮੈਂ ਤਾਂ ਇਹ ਆਹਨਾ ਵੀ ਜਿੰਨੇ ਲੋਕ ਆ ਨਾ ਚਲੇ ਗਏ ਬਾਹਰ, ਚੰਗੀ ਗੱਲ ਆ। ਕਿਉਂ ਚਲੇ ਗਏ? ਕਿ ਸਾਡੀ ਜਿਹੜੀ ਸਿੱਖ ਕੌਮ ਆ, ਸਰਦਾਰ ਆ ਜਿਹੜੇ, ਉਹ ਬਚੇ ਰਹਿਣਗੇ। ਚਲੋ ਕੋਈ ਨਹੀਂ, ਜਿਨ੍ਹਾਂ ਤੋਂ ਨਹੀਂ ਜਾਇਆ ਜਾਂਦਾ ਉਹ ਤਾਂ ਬੈਠੇ ਆ ਨਾ ਇੱਥੇ ਪੰਜਾਬ ਦੇ ਵਿੱਚ, ਉਹ ਆਪਦੀ ਸ਼ਹਾਦਤ ਦੇਣ ਵਾਸਤੇ ਬੈਠੇ ਆ ਬੜੇ ਲੋਕ। ਤੇ ਵਕਤ ਵਕਤ ਦੇ ਲੋੜ ਲੋੜ ਪੈਣ ਤੇ ਹਰ ਇੱਕ ਚੀਜ਼ ਦੇ ਨਾਲ ਉਹ ਜੱਦੋ-ਜਹਿਦ ਕਰਦੇ ਆ, ਜਿਵੇਂ ਹੁਣ ਕਰੀ ਜਾਂਦੇ ਆ। ਸਾਡੇ ਪੰਜਾਬ ਦੇ ਵਿੱਚ ਜੇ ਹੜ੍ਹ ਆਇਆ ਤੇ ਕਿਹਨੇ ਸਾਥ ਨਹੀਂ ਦਿੱਤਾ ਸਾਡਾ, ਹੈਂ? ਕਿਹਨੇ ਨਹੀਂ ਦਿੱਤਾ? ਸਾਡੇ ਹਰਿਆਣੇ ਦੇ ਲੋਕ ਵੀ ਆਏ, ਯੂਪੀ ਤੋਂ ਵੀ ਆਏ, ਕਈ ਪਾਸੋਂ ਆਏ, ਹਰ ਵਰਗ ਦਾ, ਹਰ ਜਾਤ ਦਾ ਬੰਦਾ ਆਇਆ। ਪਰ ਹੁਣ ਜਦੋਂ ਸਾਰੀ ਗੱਲਬਾਤ ਹੋ ਗਈ ਤੇ ਹੁਣ ਜਾ ਕੇ ਦਿੱਲੀਓਂ ਕੋਈ ਦੋ ਚਾਰ ਟਰੱਕ ਆ ਜਿਹੜੇ ਉਹ ਪੰਜਾਬ ਦੇ ਵਿੱਚ ਪਹੁੰਚੇ ਆ। ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਬੇਨਤੀ ਆ ਕਿ ਸਭ ਤੋਂ ਪਹਿਲਾਂ ਆਪਣੇ ਘਰੇ ਜਿਹੜਾ ਪ੍ਰੋਬਲਮ ਆ ਉਹ ਦੇਖੀ, ਕਿਹੜੇ ਦੇਸ਼ ਦੇ ਵਿੱਚ ਕੋਈ ਉੱਥੇ ਭੁਚਾਲ ਆਇਆ ਸੀ, ਉੱਥੇ ਮਦਦ ਭੇਜੀ। ਤੇ ਸਾਡੇ ਪੰਜਾਬ ਦਾ ਇੰਨਾ ਬੁਰਾ ਹਾਲ ਹੋਇਆ ਪਿਆ, ਫਸਲਾਂ ਰੁੜ੍ਹ ਗਈਆਂ ਲੋਕਾਂ ਦੀਆਂ, ਪਸ਼ੂ ਰੁੜ੍ਹ ਗਏ, ਬੱਚੇ ਰੁੜ੍ਹ ਗਏ, ਜਵਾਨ ਜਵਾਨ ਪੁੱਤ ਮਰ ਗਏ ਤੇ ਉਹਨਾਂ ਦਾ ਕੋਈ ਕਿਸੇ ਨੇ ਸਾਰ ਨਹੀਂ ਲਈ। ਫਸਲ ਇੱਕ ਜੱਟ ਦੀ ਪੁੱਤ ਹੁੰਦਾ, ਜੇ ਉਹ ਹੀ ਨਿਕਲ ਜੇ ਹੱਥੋਂ ਤੇ ਉਹ ਤੇ ਹੀ ਉਹ ਬੈਠਾ ਹੁੰਦਾ ਤੇ ਫਿਰ ਕੀ ਆ? ਤੇ ਰਹਿੰਦਾ ਖੂੰਹਦਾ ਸਾਨੂੰ ਲੋਕ ਉਹੋ ਜਿਹੇ ਟੱਕਰ ਗਏ ਜਿਹੜੇ ਅੱਗੇ ਗੱਲ ਨਹੀਂ ਪਹੁੰਚਾਉਂਦੇ, ਸਰਕਾਰ ਤੱਕ ਗੱਲ ਨਹੀਂ ਪਹੁੰਚਦੀ। ਜਾਂ ਸਰਕਾਰ ਵੀ ਤਾਂ ਤਾਂ ਹੀ ਬੋਲੂ ਜੇ ਸਾਡੇ ਪੰਜਾਬ ਦੇ ਜਿਨ੍ਹਾਂ ਦੇ ਹੱਥ ਡੋਰ ਆ ਪੰਜਾਬ ਦੀ, ਕੋਈ ਵੀ ਪਾਰਟੀ ਆ, ਤੇ ਉਹ ਸਰਕਾਰ ਤੱਕ ਪਹੁੰਚ ਕਰੂ ਤੇ ਉਹ ਕਹੂਗੀ, ਉਹਨਾਂ ਦੇ ਗਲ ਤੇ ਅੰਗੂਠਾ ਰੱਖੂਗੀ ਕਿ ਸਾਡੇ ਪੰਜਾਬ 'ਚ ਆਹ ਪ੍ਰੋਬਲਮ ਆ, ਤੇ ਫੇਰ ਹੀ ਉਹ ਹੱਲ ਕਰਨਗੇ। ਪਰ ਅਸੀਂ ਕਹੀਏ ਤਾਂ ਕਹੀਏ ਕਿਹਨੂੰ?
ਬਾਕੀ ਤੁਸੀਂ ਜਿਹੜੀ ਇਹ ਗੱਲ ਕੀਤੀ ਆ, ਇਹ ਤੁਹਾਡੇ ਵਾਸਤੇ ਫਿਟੇ ਲਾਹਨਤ ਆ। ਤੇ ਮੈਂ ਤੁਹਾਨੂੰ ਇਹੋ ਜਿਹੀਆਂ ਤੁਹਾਨੂੰ ਪੰਜਾਬ ਦੁਆਵਾਂ ਦੇਊਗਾ, ਬਦ ਦੁਆਵਾਂ, ਇਹੋ ਜਿਹੀਆਂ ਬਦ ਦੁਆਵਾਂ ਤੁਹਾਨੂੰ ਪੰਜਾਬ ਦੇਊਗਾ ਕਿ ਤੁਹਾਡਾ ਅੰਤ ਬਹੁਤ ਮਾੜਾ ਹੋਣਾ। ਤੁਸੀਂ ਚੁੰਡਲੀ ਬਣਾ ਕੇ ਇੱਕ ਬੈਠੇ ਹੋ ਤੇ ਨਾਲ ਹੱਸੀ ਵੀ ਜਾਂਦੇ ਹੋ ਤੇ ਹੱਸ ਹੱਸ ਕੇ ਤੁਸੀਂ ਇਹ ਕਹੀ ਜਾਂਦੇ ਹੋ ਕਿ ਨਾਲੇ ਬਾਂਸ ਤੇ ਨਾਲੇ ਬੰਸਰੀ। ਇਹਦਾ ਤੁਹਾਨੂੰ ਨਤੀਜਾ ਜਿਹੜਾ ਕਿਤੇ ਨਾ ਕਿਤੇ ਜਾ ਕੇ ਰੱਬ ਵੱਲੋਂ ਭੁਗਤਣਾ ਪੈਣਾ, ਉਹ ਤੁਹਾਡੇ ਨਾਲ ਹਿਸਾਬ ਕਿਤਾਬ ਜ਼ਰੂਰ ਕਰੂਗਾ, ਕਰਨਾ ਪੈਣਾ। ਤੁਸੀਂ ਇੱਕ ਸ਼ਾਂਤ ਤੇ ਸਿੱਧੇ ਸਾਦੇ ਬੰਦਿਆਂ ਨੂੰ ਜਦੋਂ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਹੋ, ਇਹੋ ਜਿਹੀ ਇੱਕ ਗੱਲ ਦੀ ਸਮਝ ਨਹੀਂ ਆਈ ਮੈਨੂੰ। ਚਲੋ ਤੁਸੀਂ ਕਹਿੰਦੇ ਵੀ ਅਸੀਂ ਪਾਣੀ ਛੱਡ ਦਿਆਂਗੇ, ਪਾਣੀ ਛੱਡ ਦਿਓ ਫੁੱਲ, ਪਹਿਲਾਂ ਪਾਣੀ ਨੂੰ ਭਰ ਲਓ, ਬਾਅਦ ਚ ਛੱਡ ਦਿਓ, ਵੀ ਆਪੇ ਰੁੜ੍ਹਦੇ ਫਿਰਨਗੇ। ਇਕੱਲੇ ਲੋਕ ਨਹੀਂ ਰੁੜ੍ਹਨੇ, ਆਉਣ ਵਾਲਾ ਤੁਹਾਡਾ ਭਵਿੱਖ ਵੀ ਰੁੜ੍ਹਨਾ, ਇਹ ਗੱਲ ਯਾਦ ਰੱਖਿਆ ਜੋ। ਉਹ ਕਹਿੰਦਾ ਸੀ ਨਾ ਇੱਕ ਬੰਦਾ ਕਿ ਕੋਠੀਆਂ ਤੇ ਕਣਕ ਬੀਜ ਲਾਂਗੇ, ਤੁਹਾਡੀ ਕੋਠੀਆਂ ਤੇ ਕਣਕ ਨਹੀਂ ਹੋਣੀ, ਤੁਹਾਡਾ ਵੀ ਹਾਲ ਬਹੁਤ ਮਾੜਾ ਹੋਊਗਾ। ਜੇ ਆਪਾਂ ਕਿਸੇ ਦੇ ਘਰ ਦੇ ਅੱਗੇ ਟੋਆ ਪੱਟਦੇ ਹਾਂ ਨਾ, ਤੇ ਉਹ ਟੋਆ ਪਹਿਲਾਂ ਆਪਣੇ ਪੱਟਿਆ ਜਾਂਦਾ, ਉਹਦੇ ਵਿੱਚ ਪਹਿਲਾਂ ਤੁਸੀਂ ਆਪ ਡਿੱਗੋਗੇ। ਤੇ ਬੇਸ਼ਰਮੀ ਦੀ ਗੱਲ ਇਹ ਆ ਕਿ ਜੇ ਤਾਂ ਕੋਈ ਗਲਤ ਕੰਮ ਕਵੇ ਤਾਂ ਉਹਨੂੰ ਕਹਿੰਦੇ ਹੀ ਅਨਪੜ੍ਹ ਬੰਦਾ ਹੈ, ਪਰ ਜਿੱਥੇ ਜਿਹੜੀ ਸੀਟ ਤੇ ਤੁਸੀਂ ਬੈਠੇ ਹੋ, ਤੁਸੀਂ ਪੜ੍ਹੇ ਲਿਖੇ ਹੋ, ਤੁਹਾਡਾ ਜ਼ਮੀਰ ਕੀ ਕਹਿੰਦਾ? ਤੁਹਾਨੂੰ ਨੌਕਰੀ ਕਾਹਦੇ ਵਾਸਤੇ ਮਿਲੀ ਆ? ਲੋਕਾਂ ਦੀ ਸੁਰੱਖਿਆ ਕਰਨ ਵਾਸਤੇ ਕਿ ਜਾਂ ਤੁਹਾਨੂੰ ਲੋਕਾਂ ਦੀ ਰੋੜ੍ਹਨ ਵਾਸਤੇ? ਉਹ ਕਹਿੰਦਾ ਮੈਂ ਨਹੀਂ ਛੱਡਿਆ ਪਾਣੀ, ਉਹ ਕਹਿੰਦਾ ਮੈਂ ਨਹੀਂ ਛੱਡਿਆ। ਹੁਣ ਪਿੱਛੇ ਦੇਖੋ ਤੁਸੀਂ, ਜਿਹੜੇ ਬੰਦੇ ਕਹੀ ਜਾਂਦੇ ਆ, ਉੱਥੇ ਝੁੰਡ ਇਕੱਠਾ ਆ, ਉਹਨਾਂ ਦੀ ਸਾਰਿਆਂ ਦੀ ਜ਼ਮੀਰ ਹੀ ਮਰੀ ਆ। ਉਹਨਾਂ ਦੇ ਜਵਾਕ, ਉਹਨਾਂ ਦੇ ਬੱਚੇ ਉਹਨਾਂ ਨੂੰ ਕੀ ਕਹਿਣਗੇ ਘਰੇ ਗਿਆਂ ਨੂੰ ਕਿ ਤੁਸੀਂ ਇਹੋ ਜਿਹੀ ਹਰਕਤਾਂ ਕਰਦੇ ਹੋ, ਇੱਕ ਪੰਜਾਬ ਨੂੰ, ਸੂਬੇ ਨੂੰ ਰੋੜ੍ਹਨ ਲੱਗੇ ਹੋ। ਤੁਹਾਡਾ ਮਾੜਾ ਕੀ ਕੀਤਾ ਪੰਜਾਬ ਨੇ, ਇਹ ਤਾਂ ਦੱਸੋ ਨਾ। ਕਿ ਤੁਸੀਂ ਸਿਰਫ ਇੱਕ ਤੁਹਾਨੂੰ ਪੰਜਾਬ ਦੇ ਨਾਲ ਨਫ਼ਰਤ ਹੀ ਆ। ਇਹ ਪੰਜਾਬ ਪੰਜਾਬ ਹੀ ਰਹਿਣਾ। ਇਹ ਜਿੰਨਾ ਚਿਰ ਤੁਹਾਨੂੰ ਆਹ ਪੱਗਾਂ ਸਾਡੀਆਂ ਜ਼ਰੂਰ ਚੁੱਭਦੀਆਂ, ਇਹ ਚੁੱਭੀ ਜਾਣ, ਚੁੱਭਦੀਆਂ, ਸਾਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਜੋ ਅਸੀਂ ਹੈਗੇ ਆ, ਜੋ ਸਾਡੇ ਖੂਨ ਬਲੱਡ ਦੇ ਵਿੱਚ ਆ ਨਾ, ਉਹੀ ਰਹਿਣੀ ਆ। ਸਾਡੇ ਲੋਕ ਨਸ਼ੜਈ ਦੱਸ ਦਿਓ ਨਾ, ਜਿੱਦਣ ਇਹੋ ਜਿਹੀ ਆਫਤ ਸਾਡੇ ਪੰਜਾਬ ਤੇ ਆਉਂਦੀ ਆ, ਤੇ ਉਹੋ ਹੀ ਨਸ਼ੜਈ ਲੋਕ ਜਿਨ੍ਹਾਂ ਨੂੰ ਕਹਿੰਦੇ ਤੁਸੀਂ ਨਸ਼ਾ ਪੀਂਦੇ ਆ, ਉਹ ਤੁਹਾਨੂੰ ਇੱਕ ਵੀ ਨਹੀਂ ਦੀਂਹਦਾ। ਕਿਉਂ ਨਹੀਂ ਦੀਂਹਦਾ? ਕਿ ਉਦਣ ਉਹ ਸਿਰਫ ਤੇ ਸਿਰਫ ਆਪਦੇ ਪੰਜਾਬ ਵਾਸਤੇ ਤੇ ਆਪਦੇ ਭਾਈਚਾਰੇ ਵਾਸਤੇ ਲੜਦੇ ਆ। ਨਸ਼ਾ ਕਰਨ ਵਾਲੇ ਥੋੜ੍ਹੇ ਜਿਹੇ ਲੋਕ ਹੀ ਆ ਤੇ ਤੁਸੀਂ ਉਹਨਾਂ ਦੇ ਕਰਕੇ ਸਾਨੂੰ ਸਾਰੇ ਪੰਜਾਬ ਨੂੰ ਬਦਨਾਮ ਕਰਦੇ ਆ। ਨਸ਼ਾ ਪੰਜਾਬ 'ਚ ਲਿਆਇਆ ਕੌਣ? ਲਿਆਉਂਦਾ ਕੌਣ ਆ? ਸਿਰਫ ਕੰਮ ਕਿਹਦਾ ਹੁੰਦਾ? ਮੰਤਰੀ, ਜਿਹਦੇ ਹੱਥ 'ਚ ਡੋਰ ਹੋਵੇ, ਜਿਹੜੇ ਦੇਸ਼ ਦੀ ਹੱਥ 'ਚ ਡੋਰ ਆ, ਉਹ ਸਭ ਕੁਝ ਬੰਦ ਕਰ ਸਕਦਾ ਜੇ ਤੁਸੀਂ ਚਾਹੋ ਤਾਂ। ਜੇ ਤੁਸੀਂ ਚਾਹੁਣਾ ਹੀ ਨਹੀਂ ਹੈਗਾ, ਤੁਸੀਂ ਲੜਨਾ ਹੀ ਆ ਵੀ ਅਸੀਂ ਪੰਜਾਬ ਨੂੰ ਖਤਮ ਕਰਨਾ, ਕੋਈ ਚੱਕਰ ਨਹੀਂ।
ਜ਼ਿੰਦਗੀ ਦੇਣ ਵਾਲਾ ਵੀ ਉਹ ਆ ਤੇ ਲੈਣ ਵਾਲਾ ਵੀ ਉਹ ਆ, ਪਰ ਆਪਦੇ ਵਾਰੀ ਚੀਕਾਂ ਨਾ ਮਾਰਿਆ ਕਰੋ। ਰੱਬ ਨੇ ਤੁਹਾਡੀ ਇਹੋ ਜਿਹੀ ਚੀਕ ਕਢਾਉਣੀ ਆ, ਤੁਸੀਂ ਯਾਦ ਰੱਖੋਗੇ। ਤੇ ਸਾਡੇ ਪੰਜਾਬੀਆਂ ਨੇ ਵੈਸੇ ਤਾਂ ਕਦੇ ਹੱਥ ਖੜ੍ਹੇ ਕੀਤੇ ਨਹੀਂ, ਕਿਉਂਕਿ ਕਰਨ ਵਾਲੀ ਕੌਮ ਹੀ ਨਹੀਂ ਹੈਗੀ। ਪਰ ਸਾਡੇ ਪੰਜਾਬੀ ਇਹੋ ਜਿਹੇ ਆ, ਜੇ ਕੋਈ ਇੱਕ ਪੈਰ ਪਿੱਛੇ ਪੱਟਦਾ ਨਾ, ਤੇ ਪੰਜਾਬੀ ਚਾਰ ਪੱਟਦੇ ਆ, ਫੇਰ ਤੁਹਾਡੇ ਨਾਲ ਨਹੀਂ ਰਲਦੇ ਉਹ। ਬਾਕੀ ਦੋਸਤੋ, ਤੁਸੀਂ ਇਸ ਗੱਲ ਨੂੰ ਜਿਹੜੇ ਬੰਦਿਆਂ ਨੇ ਫੋਟੋ ਲੱਗੀ ਆ, ਇਹਨਾਂ ਨੇ ਗੱਲ ਕੀਤੀ ਆ ਬੜੀ ਭੈੜੀ, ਤੁਸੀਂ ਇਹਦੇ ਬਾਰੇ ਕੀ ਕਹੋਗੇ? ਕਮੈਂਟ ਜ਼ਰੂਰ ਕਰਕੇ ਦੱਸਿਆ ਜੇ ਤੇ ਆਪਣਾ ਵਿਚਾਰ ਵੀ ਜ਼ਰੂਰ ਦਿਆ ਜੋ। ਧੰਨਵਾਦ, ਮਿਲਦੇ ਹਾਂ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ। ਮੈਂ ਤੁਹਾਡਾ ਆਪਣਾ Raju Bholu waliya.